U S C I S ਨੇ ਇੱਕ ਹੋਰ ਇਨਵੈਸਟੀਗੇਸ਼ਨ ਦੇ ਵਿੱਚ ਸਾਥ ਦਿੱਤਾ ਹੈ, ਜਿਹਦੇ ਨਾਲ ਵੀਜ਼ਾ ਫਰਾਡ ਦੀ ਕਨਵਿਕਸ਼ਨ ਹੋਈ ਆ। ਇਹ ਸਾਬਕਾ ਮੇਅਰ ਨੇ ਹੇਤੀ ਦੇ ਇੱਕ ਸ਼ਹਿਰ ਲੈਸ ਈਓਸ ਦੇ।
ਜੀ ਬਿਲਕੁਲ। ਸੋ ਦੇਖੋ, ਇਹ ਬੰਦੇ ਦੇ ਕੋਲ ਵੀ ਗ੍ਰੀਨ ਕਾਰਡ ਸੀਗਾ, ਠੀਕ ਆ। ਸੋ ਪਹਿਲਾਂ ਤੁਹਾਨੂੰ ਇੱਕ ਵਾਰੀ ਖਬਰ ਦਿੱਤੀ ਸੀ ਕਿ ਦੋ ਸਾਲ ਵਾਲਿਆਂ ਤੇ ਖਤਰਾ ਵਾ, ਉੱਤੇ ਤੁਸੀਂ ਮੇਰੇ ਪਿੱਛੇ ਪਏ ਸੀ ਕਿ ਲੈ ਇੱਦਾਂ ਕਿੱਦਾਂ, ਇੱਦਾਂ ਕਿੱਦਾਂ। ਉਹ ਦੋ ਸਾਲ ਵਾਲਿਆਂ ਨੂੰ ਛੱਡ ਕੇ ਦਸ ਸਾਲ ਵਾਲੇ ਨਹੀਂ ਉਹਨੇ ਛੱਡੇ, ਹੁਣ ਦਸ ਸਾਲਾਂ ਨੂੰ ਛੱਡ ਕੇ ਗ੍ਰੀਨ ਕਾਰਡ ਵਾਲੇ ਨਹੀਂ ਛੱਡੇ, ਜਿਹੜੇ ਸਿਟੀਜ਼ਨ ਬਣੇ ਸੀ ਉਹ ਨਹੀਂ ਛੱਡੇ।
ਹੂੰ
ਉਹਨਾਂ ਦੇ ਮਗਰ ਜਾ ਕੇ ਕਹਿ ਰਹੇ ਕਿ ਤੂੰ ਖਾਨਾ ਗਲਤ ਭਰਤਾ ਫਾਰਮ ਦੇ ਵਿੱਚ। ਉਹ ਤੇ ਕਹਿੰਦੇ ਮਿਲੇ ਸੀ ਕੋਈ ਬਹਾਨਾ ਕਿ ਕਿੱਦਾਂ ਇਹਨੂੰ ਇਮੀਗ੍ਰੇਸ਼ਨ ਦੀ ਖਬਰ ਬਣਾਈਏ, ਕਿਉਂਕਿ ਹੁਣ ਕੀ ਆ ਦੇਖੋ, ਜਿਹੜਾ ਉਹਨਾਂ ਨੇ ਵੀ ਜਿੱਦਾਂ ਵੀ ਸੋਚਿਆ ਨਾ ਕਿ ਜਿਹੜਾ ਕੋਈ ਵੀ ਕ੍ਰਾਈਮ ਆ, ਉਹ ਕਹਿੰਦੇ ਕਿ ਹੁਣ ਨਾ ਜਦੋਂ ਇਮੀਗ੍ਰੈਂਟ ਦਾ ਨਾਮ ਆ ਗਿਆ ਵਿੱਚ, ਇਮੀਗ੍ਰੇਸ਼ਨ ਆ ਗਈ, ਉਹਨੂੰ ਟਾਰਗੇਟ ਕਰਤਾ, ਉਹਨੂੰ ਇਮੀਗ੍ਰੇਸ਼ਨ ਕ੍ਰਾਈਮ ਬਣਾ ਦਿਓ, ਕਿਸੇ ਅਮਰੀਕੀ ਨੇ ਬੋਲਣਾ ਹੀ ਨਹੀਂ।
ਦੇਖ ਲਓ। ਹੂੰ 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 ਹੂੰ, ਹੂੰ, ਸੱਚੀ ਗੱਲ।
ਜਦੋਂ ਇਮੀਗ੍ਰੇਸ਼ਨ ਤੇ ਕ੍ਰਾਈਮ ਉਹਨੇ ਲਿੰਕ ਕਰਤਾ ਨਾ, ਭਾਵੇਂ ਸਿਟੀਜ਼ਨ ਆ ਭਾਵੇਂ ਕੋਈ ਵੀ ਆ, ਇਹ ਗੱਲ ਨੂੰ ਧਿਆਨ ਨਾਲ ਰੱਖਿਓ, ਸਿਟੀਜ਼ਨ ਬਣ ਕੇ ਵੀ ਕਈ ਵਾਰੀ ਬੰਦਾ ਐਵੇਂ ਉੱਡਦਾ ਫਿਰਦਾ ਕਿ ਮੈਂ ਸਿਟੀਜ਼ਨ ਬਣ ਗਿਆ, ਪਤਾ ਨਹੀਂ ਕੀ ਹੋ ਗਿਆ।
ਹੂੰ
ਜਿੱਦਾਂ ਕਿ ਮੈਂ ਪਹਿਲਾਂ ਕਿਹਾ ਸੀਗਾ, ਮੈਂ ਕਿਹਾ ਰਹਿਣਾ ਤੇ ਆਪਾਂ ਬਰਾਊਨ ਹੀ ਆ ਨਾ ਐਂਡ ਆਫ ਦਾ ਡੇ, ਕਿੱਦਾਂ ਵਾ। ਜਦੋਂ ਇਮੀਗ੍ਰੈਂਟ ਨਾਲ ਸਿਟੀਜ਼ਨ ਲਿੰਕ ਹੋ ਗਿਆ, ਹੁਣ ਦੇਖੋ ਇੱਦਾਂ ਵਾ, ਉਦੋਂ ਇੱਕ ਬੰਦੇ ਨੂੰ ਪਤਾ ਲੱਗਦਾ ਕਿ ਜਿਹੜੀ ਪਾਵਰ ਕਿੱਦਾਂ ਯੂਜ਼ ਮਿਸਯੂਜ਼ ਜਿਹੜੇ ਹਿਸਾਬ ਨਾਲ ਕੀਤੀ ਜਾ ਸਕਦੀ ਹੈ, ਠੀਕ ਆ।
ਹੂੰ
ਉਹਦੇ ਵਿੱਚ ਕੋਈ ਐਵੇਂ ਫੇਕ ਇਕੁਐਲਿਟੀ ਕੁਲਟੀ ਨਾ ਭਾਲਦੇ ਫਿਰਿਓ, ਠੀਕ ਆ। ਆਪਣੇ ਕੁਛ ਨਾ ਕੁਛ ਉਹਨੇ ਜੇ ਕਿਸੇ ਨੇ ਕੱਢ ਦਿੱਤਾ ਤੇ ਉਹ ਪ੍ਰੋਬਲਮ ਜਿਹੜੀ ਹੋ ਜਾਣੀ ਆ ਉੱਧਰਲੇ ਪਾਸੇ ਨੂੰ ਜਿਹੜਾ ਦੌਰ ਤੁਰਿਆ ਹੋਇਆ। ਸੋ ਇਹ ਕੀ ਸੀਗਾ, ਇਹ ਫਾਰਮਰ ਮੇਅਰ ਸੀਗਾ, ਕਾਫੀ ਇਨਫਲੂਐਂਸ਼ੀਅਲ ਇਹ ਬੰਦਾ ਸੀਗਾ। ਇਹਨੂੰ ਫੈਡਰਲ ਜਿਊਰੀ ਬੋਸਟਨ ਦੇ ਵਿੱਚ ਉਹਨਾਂ ਨੇ ਇਹਨੂੰ ਇੰਡਿਕਟ ਕੀਤਾ ਕਿ ਇਹਨੇ ਗਲਤ ਇਲੀਗਲ ਤਰੀਕੇ ਨਾਲ ਗ੍ਰੀਨ ਕਾਰਡ ਜਿਹੜਾ ਹਾਸਲ ਕੀਤਾ, ਕਿ ਇਹਨੇ ਫਾਲਸ ਸਟੇਟਮੈਂਟ ਦਿੱਤੀ ਆ। ਸੇਮ ਚੀਜ਼ ਜਿੱਦਾਂ ਕਿ ਤੂੰ ਕੁਐਸਚਨ ਦਾ ਇੱਕ ਜਿਹੜਾ ਟਿਕ ਬਾਕਸ ਸੀਗਾ ਉਹ ਸਹੀ ਨਹੀਂ ਕੀਤਾ, ਹਨਾ, ਤੇ ਇਹਨੂੰ ਵੀ ਉਹਨੇ ਕਿਹਾ ਕਿ ਤੂੰ ਸਹੀ ਨਹੀਂ ਕੀਤਾ।
ਗਲਤ ਆਨਸਰ ਭਰਿਆ। ਹੂੰ
ਸੋ ਬੇਸਿਕਲੀ ਕੀ ਸੀਗਾ ਕਿ ਇਹ ਬੰਦੇ ਨੂੰ ਉਹ ਕਹਿੰਦੇ ਆ ਕਿ ਇਹਨੇ ਨਾ ਐਕਸਟਰਾ ਜੁਡੀਸ਼ੀਅਲ ਤੇ ਪੋਲੀਟੀਕਲ ਕਿਲਿੰਗਸ ਕੀਤੀਆਂ ਸੀਗੀਆਂ ਆਪਣੀ ਕੰਟਰੀ ਦੇ ਵਿੱਚ ਤੇ ਐਕਟ ਆਫ ਵਾਇਲੈਂਸ ਕੀਤੇ ਸੀਗੇ ਹੇਸ਼ੀਅਨ ਲੋਕਾਂ ਦੇ ਲਈ। ਸੋ ਇਹ ਜਿਹੜਾ ਵਿਅਕਤੀ ਸੀਗਾ ਜੀਨ ਮਰੋਸੋ ਵਿਲਿਆਨਾ, ਨਾਮ ਮੈਂ ਸਾਰੇ ਹੀ ਗਲਤ ਲੈ ਲੈਣੇ, ਨਾਮ ਹੀ ਬੜੇ ਔਖੇ ਹੁਣ ਕਿੱਥੋਂ ਕਿੱਥੋਂ ਲਈਏ, ਹਨਾ, ਇਹ ਵੀ ਸਾਡੇ ਗਲਤ ਲੈਂਦੇ ਆ।
ਇਹ ਵ- ਵੱਖਰੀ ਮੁਲਕ ਦੇ ਨੇ, ਹੁਣ ਜਦੋਂ ਉਹ ਆਪਣਾ ਨਾਮ ਬੁੱਚਰ ਕਰ ਦਿੰਦੇ ਆ, ਸਾਡੇ ਕੋਲ ਵੀ ਹੋ ਜਾਂਦਾ ਕਦੀ ਕਦੀ।
ਸੋ ਹਾਂ ਹਾਂ, ਸਾਡਾ ਵੀ ਟਾਈਮ ਆ ਗਿਆ ਹੁਣ ਗਲਤ ਨਾਮ ਲੈਣ ਦਾ।
ਹੂੰ
ਸੋ ਇਹ ਕੀ ਸੀਗਾ, ਮੇਅਰ ਸੀਗਾ ਦੋ ਹਜ਼ਾਰ ਛੇ ਦਸੰਬਰ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਦਸ ਤੱਕ, ਠੀਕ ਆ।
ਹੂੰ
ਤੇ ਇਹਨੂੰ ਇੱਕ ਇਹਦੀ ਜਿਹੜੀ ਪੋਲੀਟੀਕਲ ਮਸ਼ੀਨ ਸੀਗੀ, ਉਹਨੂੰ ਇੱਕ ਸੰਸਥਾ ਜਿਹੜੀ ਸੀਗੀ ਕੋਰੇਗਾ, ਉਹ ਇਹਨੂੰ ਬੈਕ ਕਰਦੀ ਸੀਗੀ। ਉਹ ਇੱਕ ਤੁਸੀਂ ਕਹਿ ਲਓ ਮਸਲ ਗਰੁੱਪ ਜਿਹੜਾ ਸੀਗਾ, ਇਹ ਸਾਰੇ ਜਿਹੜੇ ਸਾਊਥ ਵੈਸਟ ਏਰੀਆ ਸੀਗਾ ਹੇਟੀ ਦਾ, ਉਹਦੇ ਵਿੱਚ ਇਹ ਆਰਮਡ ਵਾਇਲੈਂਸ ਦੇ ਥਰੂ ਲੋਕਾਂ ਨੂੰ ਦੱਬਦੇ ਦੁੱਬਦੇ ਸੀਗੇ। ਤੇ ਪਰਸਨਲੀ ਜਿਹੜਾ ਇਹ ਬੰਦਾ ਸੀਗਾ, ਇਹਨੇ ਆਪਣੀ ਜਿਹੜੀ ਸਾਰੀ ਸਿਕਿਉਰਿਟੀ ਡਿਟੇਲ ਵਗੈਰਾ ਜਿਹੜੀ ਇਹਦੀ ਸਾਰੀ ਸੀਗੀ, ਇਹ ਇਸ ਸੰਸਥਾ ਦੇ ਥਰੂ ਜਿਹੜੀ ਮਸਲ ਪਾਵਰ ਜਿਹੜੀ ਆਪਣੀ ਯੂਜ਼ ਕਰਦਾ ਸੀਗਾ।
ਹੂੰ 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 ਹੂੰ
ਤੇ ਇਹਦੀਆਂ ਜਿਹੜੀਆਂ ਪਾਲਿਸੀਆਂ ਸੀਗੀਆਂ ਉਹ ਬੇਸਿਕਲੀ ਧੱਕੇ ਨਾਲ ਜਿਹੜੀ ਆਪਣੀ ਪਾਵਰ ਦੇ ਥਰੂ ਜਿਹੜੀ ਮਨਾਉਂਦੇ ਸੀਗੇ। ਜਿਹੜੇ ਵੀ ਪੋਲੀਟੀਕਲ ਇਹਦੇ ਅਪੋਨੈਂਟ ਸੀਗੇ, ਆਵਾਜ਼ ਵੂਜ ਜਿਹੜੀ ਚੱਕਦੇ ਸੀਗੇ, ਉਹਨੂੰ ਜਿਹੜਾ ਬੇਸਿਕਲੀ ਹਥਿਆਰ ਹਥਿਊਰ ਦਿਖਾ ਕੇ ਜਿਹੜਾ ਨੱਪਦੇ ਸੀਗੇ।
ਇਹਦੀ ਜਦੋਂ ਫਿਰ ਇੰਡਿਕਟਮੈਂਟ ਹੋਈ ਤੇ ਕਾਫੀ ਜਿਹੜੇ ਇਹਦੇ ਇੰਸਟੈਂਸਸ ਆਫ ਵਾਇਲੈਂਸ ਜਿਹੜੇ ਸੀਗੇ ਉਹ ਸਾਹਮਣੇ ਆਏ ਕਿ ਇੱਕ ਵਾਰੀ ਵਿਟਨੈਸ ਸੀਗਾ ਕੋਈ, ਇਹਦੇ ਖਿਲਾਫ ਕੇਸ ਸੀਗਾ, ਉਹਦੇ ਭਰਾ ਨੂੰ ਮਾਰਤਾ ਸੀਗਾ, ਇੱਕ ਬੰਦੇ ਦੇ ਸਿਰ ਤੇ ਇਹਨੇ ਪਿਸਤੌਲ ਨਾਲ ਜਿਹੜਾ ਹਮਲਾ ਕੀਤਾ ਸੀਗਾ, ਗੋਲੀ ਨਾਲ ਨਹੀਂ, ਇਹਦਾ ਪਿਸਤੌਲ ਨਾਲ ਬੰਦੇ ਨੂੰ ਕੁੱਟ ਦਿੰਦੇ ਆ। ਤੇ ਆਪਣੇ ਇੱਕ ਇਹਨੇ ਮੁਲਾਜ਼ਮ ਨੂੰ ਕਿਹਾ ਸੀਗਾ ਕਿ ਉਹ ਵਿਅਕਤੀ ਤੇ ਗੋਲੀ ਮਾਰ ਦੇ ਜਿਹੜਾ ਭੱਜਣ ਦਿਆ, ਤੇ ਨਾਲ ਵਾਲਾ ਦੂਜਾ ਬੰਦਾ ਉਹਦੇ ਵੀ ਗੋਲੀ ਮਾਰਦੇ, ਹਨਾ।
ਹੂੰ, ਹੂੰ।
ਇਹ ਉਸ ਲੈਵਲ ਦੇ ਜਿਹੜੇ ਬੰਦੇ ਸੀਗੇ। ਇਹਨੇ ਫਿਰ ਜਿਹੜੀ ਆਪਣੀ ਗ੍ਰੀਨ ਕਾਰਡ ਦੀ ਯੂ ਐਸ ਵੀਜ਼ੇ ਦੀ ਐਪਲੀਕੇਸ਼ਨ ਦਿੱਤੀ, ਉਹਦੇ ਵਿੱਚ ਉਹ ਕਹਿੰਦੇ ਇੱਕ ਕੁਐਸਚਨ ਹੁੰਦਾ ਕਿ ਤੂੰ ਕਿਸੇ ਸੰਸਥਾ ਦਾ ਮੈਂਬਰ ਤਾਂ ਨਹੀਂ ਸੀਗਾ, ਤੇ ਇਹਨੇ ਕਿਹਾ, ਇਹਨੇ ਦੱਸਿਆ ਨਹੀਂ ਉਹਦੇ ਵਿੱਚ, ਤੇ ਸੰਸਥਾ ਨਾਲ ਇਹਦੇ ਸੰਬੰਧ ਸੀਗੇ।
ਹੂੰ, ਹੂੰ, ਹਾਂਜੀ, ਵਾਕਈ।
ਤੇ ਉਹਦੇ ਵਿੱਚ ਇੱਕ ਹੋਰ ਕੁਐਸਚਨ ਹੁੰਦਾ ਕਿ ਤੂੰ ਕਦੀ ਕੋਈ ਪੋਲੀਟੀਕਲ ਕਿਲਿੰਗ ਜਾਂ ਇੱਦਾਂ ਦੇ ਵਾਇਲੈਂਸ ਦੇ ਐਕਟ ਤਾਂ ਨਹੀਂ ਕੀਤੇ, ਉਹ ਵੀ ਇਹਨੇ ਝੂਠ ਬੋਲਿਆ ਕੀ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਉਹ ਕਹਿੰਦੇ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਦਾ ਗ੍ਰੀਨ ਕਾਰਡ ਅਪਰੂਵ ਕੀਤਾ, ਉਹ ਗ੍ਰੀਨ ਕਾਰਡ ਐਰਰ ਦੇ ਵਿੱਚ ਅਪਰੂਵ ਕੀਤਾ, ਕਿਉਂਕਿ ਇਹਨੇ ਦੱਸਿਆ ਨਹੀਂ ਸੀਗਾ ਕਿ ਇਹਦੀ ਉਹ ਸੰਸਥਾ ਦੇ ਨਾਲ ਟਾਈਡ ਸੀਗੇ। ਸੋ ਇਹ ਜਿਹੜੀ ਚੀਜ਼ ਸੀਗੀ, ਹੁਣ ਦੇਖਿਓ ਜਸਟਿਸ ਜਿਹੜਾ ਇੰਟਰਨੈਸ਼ਨਲ ਅਫੇਅਰਸ ਦਾ ਜਿਹੜਾ ਹੈਗਾ ਨਾ ਡਿਪਾਰਟਮੈਂਟ ਜਿਹੜਾ U S Department of Justice Office of International Affair, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ।
ਹੂੰ।
Inter Agency Human Rights Violation and War Crime Center ਨੇ ਇਹਦੀ ਜਿਹੜੀ ਕੋਲੈਬੋਰੇਸ਼ਨ ਕੀਤੀ। ਤੁਸੀਂ ਸੁਣੇ ਵੀ ਨਹੀਂ ਉਹ ਵਾਲੀ ਸੰਸਥਾ ਜਿਹੜੀਆਂ ਕਿ ਜਿਹੜੇ ਬਾਹਰਲੇ ਦੇਸ਼ਾਂ ਤੋਂ ਪੁੱਠੇ ਸਿੱਧੇ ਕੰਮ ਕਰਕੇ ਆਏ ਆ, ਵਾਇਲੈਂਸ ਕਰਕੇ ਆਏ ਆ, ਗੈਂਗਸਟਰ ਗੂੰਗਸਟਰ ਜਿਹੜੇ ਹੈਗੇ ਆ, ਉਧਰ ਸ਼ਿਕੰਜਾ ਜਿਹੜਾ ਕੱਸ ਰਹੇ ਸੀਗੇ।
ਹੂੰ, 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 ਹੂੰ।
ਪਹਿਲਾਂ ਕੀ ਹੁੰਦਾ ਸੀਗਾ, ਲੋਕਾਂ ਨੂੰ ਲੈਣ ਨੂੰ ਪਤਾ ਨਹੀਂ ਲੱਗਣਾ, ਮੈਂ ਪੀਓ ਹੋ ਗਿਆ, ਮੈਂ ਦੱਸਣਾ ਨਹੀਂ ਹੈਗਾ। ਸੋ ਇਹ ਪੂਰਾ ਜਿਹੜਾ ਉਧਰ ਨੂੰ ਲੈ ਕੇ ਜਾ ਰਹੇ ਆ, ਸਿਰਫ ਨਵੇਂ ਬੰਦਿਆਂ ਤੇ ਨਹੀਂ, ਜਿਹੜੇ ਸਿਟੀਜ਼ਨ ਬਣ ਗਏ ਆ ਜਾਂ ਗ੍ਰੀਨ ਕਾਰਡ ਵੀ ਜਿਹਨਾਂ ਕੋਲ ਹੈਗਾ ਨਾ, ਉਹਨਾਂ ਦੇ ਪਿੱਛੇ ਜਦੋਂ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਰਹੀ ਆ ਕਿ ਇਹ ਬੰਦੇ ਦਾ ਕੋਈ ਪੋਲੀਟੀਕਲ, ਹੁਣ ਜਿੱਦਾਂ ਸਾਡੇ ਇੰਡੀਆ ਤੋਂ ਬੰਦੇ ਬੜੇ ਪੀਓ ਵਾਲੇ ਬੜੇ ਆਏ ਆ ਨਾ, ਤੇ ਉਹ ਸਾਰੇ ਹੁਣ ਕੀ ਆ ਕਿ ਉਹ ਸਾਰੇ ਬੇਸਿਕਲੀ ਕੀ ਆ ਕਿ ਉਹਨਾਂ ਦੇ ਮਗਰ ਜਿਹੜਾ ਜਾ ਰਹੇ ਆ, ਉਹਨਾਂ ਦੀਆਂ ਫਾਈਲਾਂ ਖੋਲ ਰਹੇ ਆ ਕਿ ਇਹਨੂੰ ਜਿਹੜੀ ਸੀਗੀ ਬਾਈਡਨ ਸਰਕਾਰ ਨੇ ਗਲਤ ਤਰੀਕੇ ਨਾਲ ਗ੍ਰੀਨ ਕਾਰਡ ਦੇ ਦਿੱਤਾ ਜਾਂ ਪੁਰਾਣੀਆਂ ਸਰਕਾਰਾਂ।
ਹੂੰ, ਹੂੰ, ਹੂੰ। ਹੂੰ। ਹੂੰ, ਹੂੰ, ਹੂੰ। ਓਕੇ, ਅੱਛਾ। ਸੋ ਸੋ ਇੱਥੇ ਤੱਕ ਜਾ ਰਹੇ ਆ।
ਹਾਂਜੀ।
ਹੂੰ, ਸੋ ਮਤਲਬ ਗੁੰਡੇ ਰੱਖੇ ਸੀ ਇਹ ਬੰਦੇ ਨੇ ਤੇ ਬਾਅਦ ਚ ਦੱਸਿਆ ਨਹੀਂ ਉਹਨਾਂ ਗੁੰਡਿਆਂ ਬਾਰੇ।
ਜੀ, ਸਿਆਸੀ ਬੰਦਾ ਸਿਆਸੀ ਬੰਦਾ ਸੀਗਾ।
ਹੂੰ, ਹੂੰ, ਸਿਆਸੀ ਬੰਦਾ ਸੀਗਾ। ਉਹ ਉਹੀ ਗੱਲ ਵੀ ਪਹਿਲੇ ਵਾਲੀ ਖਬਰ ਵਾਲੀ ਗੱਲ ਹੀ ਆ ਵੀ ਇਹਨੇ ਭਰਿਆ ਨਹੀਂ ਸੀ, ਫਾਰਮ ਦੇ ਵਿੱਚ ਦੱਸਿਆ ਨਹੀਂ ਸੀਗਾ ਵੀ ਇੱਦਾਂ ਦੇ ਗਰੁੱਪ ਦੇ ਨਾਲ ਅਫੀਲੀਏਟ ਸੀਗਾ ਤੇ ਉਹ ਉਹਨਾਂ ਨੇ ਅਫੀਲੀਏਸ਼ਨ ਕੱਢ ਲਈ, ਬਾਅਦ ਦੇ ਵਿੱਚ ਜਿਹੜਾ ਹੋ ਗਿਆ। ਇੱਕ ਅਟਰਨੀ terkiana ਜੀ, ਮੈਂ ਅ, ਅ, ਜਿਹੜੀ ਗੱਲ ਇੱਕ ਸੁਣੀ ਆ ਅ, ਕਿਸੇ ਦੇ ਨਾਲ ਜਿਹੜੀ ਬੀਤੀ ਸੀਗੀ, ਅ, ਬੰਦੇ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੂੰ ਨਾ ਕਈ ਵਾਰੀ ਮਨੀ ਦਿੰਦੇ ਰਹਿੰਦੇ ਆ ਵੀ ਇਹਨੂੰ ਦੇ ਦਿਓ, ਉਹਨੂੰ ਦੇ ਦਿਓ। ਉਹ ਕਿਸੇ ਨੇ ਅ, ਉਹ ਚੈੱਕ ਲਿਖਤਾ ਉਸ ਆਰਗੇਨਾਈਜੇਸ਼ਨ ਦੇ ਨਾਂ ਦੇ ਉੱਤੇ। ਇਵੈਂਚੁਅਲੀ ਕੀ ਹੋਇਆ, ਅਮਰੀਕਾ ਨੇ ਉਸ ਆਰਗੇਨਾਈਜੇਸ਼ਨ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰਤੀ ਤੇ ਉਹਦਾ ਸਾਰਾ ਕੰਮ ਜਿਹੜਾ ਉਹ ਭੱਠਾ ਬਹਿ ਗਿਆ। ਸੋ ਅ, ਇਹ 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 ਬਹੁਤ ਧਿਆਨ ਦੇਣ ਵਾਲੀ ਗੱਲ ਆ ਵੀ ਤੁਸੀਂ ਕਿੱਥੇ ਕੀ ਕਿੱਦਾਂ ਕਰ ਰਹੇ ਆ।
ਹਾਂਜੀ।
ਵੀ ਨੋ ਡਾਊਟ ਜਦੋਂ ਹੁਣ ਆਪਣੇ ਬਹੁਤ ਸਾਰੇ ਜਿਹੜੀ ਕਮਿਊਨਿਟੀ ਦੇ ਬੰਦਿਆਂ ਦੇ ਅਸਾਈਲਮ ਦੇ ਜਿਹੜੇ ਕੇਸ ਹੁੰਦੇ ਆ, ਉਹ ਆਬਵੀਅਸਲੀ ਆਰਗੇਨਾਈਜੇਸ਼ਨਸ ਨੂੰ ਮਨੀ ਸਪੈਂਡ ਜਿਹੜੀ ਉਹ ਕਰਦੇ ਆ, ਉਹ ਘੱਲਦੇ ਆ ਵੀ ਹਾਂ ਅਸੀਂ ਮਦਦ ਜਿਹੜੀ ਉਹ ਕਰ ਰਹੇ ਹੁੰਦੇ ਆ। ਪਰ ਇਹ ਇਹ ਅਚਨਚੇਤੇ ਜਦੋਂ ਪਾਲਿਸੀਆਂ ਬਦਲਦੀਆਂ, ਕਈ ਕੁਛ ਜਿਹੜਾ ਉਹ ਨਾਲ ਦੇ ਨਾਲ ਬਦਲ ਜਾਂਦਾ ਹੁੰਦਾ ਹੈ।
ਹਾਂਜੀ, ਹਾਂਜੀ, ਕਾਫੀ।
ਬਿਲਕੁਲ ਜੀ।